ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਤੇ ਇਸ ਵਕਤ ਅਸੀਂ ਕਾਲਾਵਾਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਜੇਕੇ ਸਲੂਨ ਦੀ ਓਪਨਿੰਗ ਹੋ ਰਹੀ ਹੈ। ਸੋ ਗੱਲ ਕਰੀਏ ਤਾਂ ਮਹਿਲਾਵਾਂ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਦੀ ਗੱਲ ਹੈ। ਸੋ ਉਹਨਾਂ ਨੂੰ ਕਿਤੇ ਦੂਰ ਨਹੀਂ ਜਾਣਾ ਪਊਗਾ। ਸੋ ਉਹਨਾਂ ਨੂੰ ਜੋ ਵੱਡੇ ਸ਼ਹਿਰਾਂ ਦੀਆਂ ਸੁਵਿਧਾਵਾਂ ਹੁੰਦੀਆਂ ਨੇ, ਉਹ ਅੱਜ ਕਾਲਾਵਾਲੀ ਦੇ ਵਿੱਚ ਹੀ ਮਿਲਣਗੀਆਂ। ਸੋ ਜੇਕੇ ਸਲੂਨ ਦੀ ਜਿਹੜੀ ਓਪਨਿੰਗ ਹੈ, ਉਹ ਹੋ ਚੁੱਕੀ ਹੈ ਤੇ ਸਾਡੇ ਨਾਲ ਇਸ ਵਕਤ ਮੈਮ ਮੌਜੂਦ ਨੇ। ਸੋ ਆਪਾਂ ਨੂੰ ਜੇਕੇ ਸਲੂਨ ਦੇ ਬਾਰੇ ਦੱਸਣਗੇ। ਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਜੀ, thank you so much.
ਸੋ ਤੁਸੀਂ ਜੇਕੇ ਸਲੂਨ ਦੇ ਬਾਰੇ ਦੱਸੋ ਕਿ ਕੀ ਕੀ ਸੁਵਿਧਾਵਾਂ ਜਿਹੜੀਆਂ ਇੱਥੇ ਮਹਿਲਾਵਾਂ ਨੂੰ ਮਿਲਣਗੀਆਂ, ਤਾਂ ਉਹਦੇ ਬਾਰੇ ਡਿਟੇਲ ਚ ਦੱਸੋ।
ਜੀ, ਆਪਣਾ ਇੱਥੇ ਨਿਊ ਓਪਨਿੰਗ ਹੋਈ ਹੈ ਜੇਕੇ ਸਲੂਨ ਦੇ ਨਾਮ ਤੇ, ਤੇ ਆਪਣਾ ਇਹ ਹੈਗਾ ਨਿਊ ਥਾਣਾ ਰੋਡ, ਨੀਅਰ ਜੀਓ ਆਫਿਸ, ਇਹ ਆਪਣਾ ਐਡਰੈਸ ਹੈ। ਇੱਥੇ ਓਨਲੀ ਫਾਰ ਲੇਡੀਜ਼ ਹੈ ਤੇ ਇੱਥੇ ਸਾਰੇ ਤਰ੍ਹਾਂ ਦੀਆਂ ਸਰਵਿਸਿਜ਼ ਮਤਲਬ ਅਵੇਲੇਬਲ ਹੈ। Makeup, skin, hair, nails extensions ਤੇ ਬ੍ਰਾਈਡਲ, ਮਤਲਬ ਹਰ ਸਰਵਿਸ ਇੱਥੇ ਆਪਾਂ ਪ੍ਰੋਵਾਈਡ ਕਰਵਾਵਾਂਗੇ। ਔਰ ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮਤਲਬ ਬਜਟ ਦੇ ਵਿੱਚ ਕਲਾਇੰਟਸ ਨੂੰ, ਹੈ ਨਾ, ਲਗਜ਼ਰੀ ਸਰਵਿਸਿਜ਼ ਅਸੀਂ ਦੇ ਸਕੀਏ। ਤੇ ਨੇਲਸ ਦੇ ਵਿੱਚ ਨਾ ਮਤਲਬ ਟਾਈਪਸ ਹੁੰਦੀਆਂ ਕਿ ਆਪਾਂ ਕੀ ਕਰਵਾਉਣਾ ਚਾਹੁੰਦੇ ਆ। ਜਿਵੇਂ ਜੈਲ ਨੇਲ ਪੇਂਟਸ ਹੁੰਦੇ ਆ, ਆਪਣੇ ਓਰੀਜਨਲ ਨੇਲਸ ਦੇ ਉੱਪਰ ਨੇਲ ਪੇਂਟ ਲੱਗਦੀ ਹੈ, ਪਰਮਾਨੈਂਟ ਹੁੰਦੀ ਆ ਉਹ। ਤੇ ਫੇਕ ਨੇਲਸ ਹੁੰਦੇ ਆ, ਨੇਲ ਐਕਸਟੈਂਸ਼ਨਸ ਹੁੰਦੇ ਆ, ਤੇ ਉਹਦੇ ਵਿੱਚ ਮਤਲਬ ਆਰਟ ਵੀ ਹੁੰਦੀ ਹੈ, ਉਹ ਆਪਣੀ ਚੋਇਸ ਹੁੰਦੀ ਹੈ ਕਿ ਆਪਾਂ ਕਿੱਦਾਂ ਦੀ ਆਰਟ ਕਰਵਾਉਣੀ ਹੈ। ਸਾਰੇ ਤਰ੍ਹਾਂ ਦੀ, ਹਰ ਤਰ੍ਹਾਂ ਦੀ ਆਰਟ ਆਪਣੇ ਕੋਲੇ ਮਤਲਬ ਅਵੇਲੇਬਲ ਹੈ। ਹਾਂਜੀ।
ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਮਨਦੀਪ ਕੌਰ ਸਰਾਂ।
ਮੈਮ, ਤੁਸੀਂ ਵੀ ਪਹੁੰਚੋ ਕਿ ਅੱਜ ਜੇਕੇ ਸਲੂਨ ਦੀ ਜਿਹੜੀ ਓਪਨਿੰਗ ਹੋਈ ਹੈ, ਤਾਂ ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ ਦੱਸੋ।
ਹਾਂਜੀ ਸਰ, ਇਹ ਜੇਕੇ ਸੈਲੂਨ ਓਪਨ ਹੋਇਆ ਸਾਡੀ ਮੰਡੀ 'ਚ। ਸਾਡੀ ਮੰਡੀ ਨੂੰ ਐਕਚੁਅਲੀ ਨੀਡ ਸੀਗੀ ਬਹੁਤ ਜ਼ਿਆਦਾ ਇਹਦੀ। ਹਾਂਜੀ, ਇੱਥੇ ਇਹ ਨੇਲ ਆਰਟ ਦਾ, ਬ੍ਰਾਈਡਲ ਦਾ, ਸਕਿਨ ਦਾ ਇਹਨਾਂ ਕੋਲੇ ਸਪੈਸ਼ਲਿਸਟ ਨੇ ਉਹਦੇ, ਤੇ ਇਹਨਾਂ ਦਾ ਲਾਸਟ 10 ਇਅਰਸ ਦਾ ਐਕਸਪੀਰੀਅੰਸ ਆ, ਜਿਹਦਾ ਕਿ ਲੇਡੀਜ਼ ਨੂੰ ਬੈਨੀਫਿਟ ਹੋਏਗਾ।
ਹੋਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਨੇ ਜਿਹੜੀਆਂ ਇੱਥੇ ਆਮ ਲੇਡੀਜ਼ ਨੂੰ ਮਿਲਣਗੀਆਂ?
ਹਾਂਜੀ, ਇੱਕ ਤਾਂ ਸਰ ਇਹਨਾਂ ਦੇ ਪ੍ਰਾਈਸ ਜੈਨੂਅਨ ਹੋਣਗੇ। ਹਾਂਜੀ, ਤਾਂ ਇਹਨਾਂ ਕੋਲ ਜਿਵੇਂ ਹਾਈਡਰਾ ਫੇਸ਼ੀਅਲ ਦਾ ਹੈਗਾ, ਤਾਂ ਬਾਕੀ ਇਹਨਾਂ ਦਾ ਇਨਫਰਾਸਟ੍ਰਕਚਰ ਤੁਸੀਂ ਦੇਖ ਹੀ ਰਹੇ ਹੋ।
ਜ਼ਿਆਦਾਤਰ ਜੇ ਗੱਲ ਕਰੀਏ ਤਾਂ ਵੀ ਸਕਿਨ ਦੀ ਜ਼ਿਆਦਾ ਦਿੱਕਤ ਲੇਡੀਜ਼ ਨੂੰ ਆਉਂਦੀ ਹੈ, ਜਿਵੇਂ
ਹਾਂਜੀ, ਹਾਂਜੀ, ਹਾਂਜੀ ਸਰ, ਹਾਂਜੀ, ਤਾਂ ਉਹ ਇਹਨਾਂ ਕੋਲ ਵੀ ਇਹ 10 ਇਅਰਸ ਦਾ ਐਕਸਪੀਰੀਅੰਸ ਹੈ ਇਹਨਾਂ ਦਾ ਸਕਿਨ ਦਾ। ਹਾਂਜੀ ਹਾਂ, ਤਾਂ ਇਹ ਲੇਡੀਜ਼ ਦਾ ਸਾਰਾ ਟ੍ਰੀਟਮੈਂਟ, ਲੇਡੀਜ਼ ਨੂੰ ਬਹੁਤ ਬੈਨੀਫਿਟ ਹੋਏਗਾ ਜੀ ਜੇਕੇ ਸੈਲੂਨ ਦਾ। ਹਾਂਜੀ, ਅੱਜ ਜੇਕੇ ਸੈਲੂਨ ਦੀ ਓਪਨਿੰਗ ਆ। ਅਸੀਂ ਲੇਡੀਜ਼ ਨੂੰ ਰਿਕੁਐਸਟ ਕਰਾਂਗੇ ਕਿ ਉਹ ਵੱਧ ਤੋਂ ਵੱਧ ਇੱਥੇ ਵਿਜ਼ਿਟ ਕਰਨ ਤੇ ਫੈਸਿਲਿਟੀਜ਼ ਲੈਣ।